ਨਵੇਂ ਬਣੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਤੁਸੀਂ ਸਿੱਖ ਇਤਿਹਾਸ ਦੇ ਪਹਿਲੇ ਐਸੇ ਜਥੇਦਾਰ ਹੋ ਜਿਨ੍ਹਾਂ ਦੀ ਨਿਯੁਕਤੀ ਤੇ ਅਕਾਲੀ ਦਲ ਵਿੱਚ ਅਸਤੀਫਿਆਂ ਦੀਆਂ ਝੜੀਆਂ ਲੱਗ ਗਈਆਂ। ਤੁਸੀਂ ਸਿੱਖ ਇਤਿਹਾਸ ਦੇ ਪਹਿਲੇ ਐਸੇ ਜਥੇਦਾਰ ਹੋ ਜਿਨ੍ਹਾਂ ਦੀ ਦਸਤਾਰਬੰਦੀ ਤੇ ਸਿੱਖ ਜਥੇਬੰਦੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜ ਕੇ ਵਿਰੋਧ ਕਰਨਗੀਆਂ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵਾਂ ਕਿ ਜਦੋਂ ਇਹ ਤੁਹਾਡੀ ਬਲੀ ਦੇਣ ਲੱਗੇ ਸੀ ਜਾਂ ਤੁਹਾਨੂੰ ਨਿਯੁਕਤ ਕਰਨ ਲੱਗੇ ਸੀ, ਘੱਟੋ ਘੱਟ ਇਹਨਾਂ ਤੇ ਇੱਕ ਸਵਾਲ ਤੇ ਕਰਦੇ ਵੀ ਭਾਈ ਲਾਉਣ ਦਾ ਤੇ ਜਥੇਦਾਰ ਨੂੰ ਲਾਹੁਣ ਦਾ ਤੁਹਾਡਾ ਵਿਧੀ ਵਿਧਾਨ ਕੀ ਹੈ, ਪਹਿਲਾਂ ਇਹ ਤੇ ਮੈਨੂੰ ਦੱਸ ਦਿਓ। ਕਿਉਂਕਿ ਤੁਸੀਂ ਛੱਬੀ ਦਿਨਾਂ ਦੇ ਵਿੱਚ ਤਿੰਨ ਜਥੇਦਾਰ ਬਦਲ ਦਿੱਤੇ ਨੇ, ਦੋਸ਼ ਲਾ ਕੇ ਜ਼ਲੀਲ ਕਰਕੇ ਘਰਾਂ ਨੂੰ ਤੋਰੇ ਨੇ। ਮੈਂ ਕਿਵੇਂ ਤੁਹਾਡੇ ਤੇ ਭਰੋਸਾ ਕਰਾਂ ਵੀ ਇਹ ਸਭ ਕੁਝ ਤੁਸੀਂ ਮੇਰੇ ਨਾਲ ਨਹੀਂ ਕਰੋਗੇ? ਘੱਟੋ ਘੱਟ ਪੁੱਛ ਤੇ ਲੈਂਦੇ ਇਹਨਾਂ ਨੂੰ। ਕਿਉਂਕਿ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਵਾਂ, ਜਥੇਦਾਰ ਹੁੰਦਾ ਕੌਮ ਦਾ, ਕੁਝ ਕੁ ਬੰਦੇ ਸਾਡੇ ਤੇ ਜਥੇਦਾਰ ਨਹੀਂ ਥੋਪ ਸਕਦੇ। ਇਹਦੇ ਵਿੱਚ ਸਾਡੀਆਂ ਸਿੱਖ ਜਥੇਬੰਦੀਆਂ, ਸਾਡੀਆਂ ਸੰਪਰਦਾਵਾਂ, ਸਾਡੀਆਂ ਟਕਸਾਲਾਂ, ਸਾਡੇ ਕਾਲਜ, ਸਾਰਿਆਂ ਦੇ ਵਿਚਾਰ ਮਸ਼ਵਰੇ ਲੈਣੇ ਚਾਹੀਦੇ ਨੇ ਵੀ ਭਾਈ ਆਹ ਕਾਰਨ ਹੈ ਤੇ ਜਥੇਦਾਰ ਨੂੰ ਆਪਾਂ ਬਦਲਣ ਲੱਗੇ ਹਾਂ। ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿਆਂ, ਦਰਿਆ ਐਵੇਂ ਨਹੀਂ ਬਣ ਜਾਂਦਾ ਹੁੰਦਾ। ਦਰਿਆ ਦੇ ਵਿੱਚ ਨਾਲੇ ਪੈਂਦੇ ਨੇ, ਛੋਟੀਆਂ-ਛੋਟੀਆਂ ਨਦੀਆਂ ਪੈਂਦੀਆਂ ਨੇ, ਪਹਾੜੀ ਧਾਰਾਵਾਂ ਪੈਂਦੀਆਂ ਨੇ, ਉਹ ਸਾਰੀਆਂ ਪੈ ਕੇ ਇੱਕ ਦਰਿਆ ਬਣਦਾ ਵੱਡਾ ਸਾਰਾ। ਪੰਥ ਐਵੇਂ ਨਹੀਂ ਬਣ ਜਾਂਦਾ। ਸਾਡੀਆਂ ਇਹਦੇ ਵਿੱਚ ਸੰਪਰਦਾਵਾਂ ਨੇ, ਸਾਡੀਆਂ ਇਹਦੇ ਵਿੱਚ ਟਕਸਾਲਾਂ ਨੇ, ਸਾਡੀਆਂ ਇਹਦੇ ਵਿੱਚ ਸਿੱਖ ਸੰਸਥਾਵਾਂ ਨੇ, ਸਾਡੇ ਹੋਰ ਬੜੇ ਅਦਾਰੇ ਨੇ, ਸਾਡੇ ਕਾਲਜ ਨੇ, ਇਹ ਸਾਰੇ ਰਲ ਕੇ ਸਿੱਖ ਪੰਥ ਦਾ ਅੰਗ ਬਣਦੇ ਨੇ। ਤੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਘੱਟੋ ਘੱਟ ਇਹਨਾਂ ਨੂੰ ਪੁੱਛ ਤੇ ਲੈਂਦੇ ਵੀ ਜੇ ਤੁਸੀਂ ਅੱਜ ਕੁਝ ਕੁ ਸੱਜਣ ਬੰਦ ਕਮਰਾ ਮੀਟਿੰਗ ਕਰਕੇ ਜਥੇਦਾਰ ਲਾਹ ਦਿੱਤਾ ਤੇ ਜਲੀਲ ਕਰਕੇ ਲਾਹਿਆ ਤੇ ਮੈਨੂੰ ਨਿਯੁਕਤ ਕਰ ਦਿੱਤਾ, ਤੇ ਕੱਲ੍ਹ ਨੂੰ ਇਹ ਤਾਂ ਨਹੀਂ ਵੀ ਇਸੇ ਪ੍ਰਕਾਰ ਕਮਰੇ ਦੇ ਵਿੱਚ ਤੁਸੀਂ ਫੈਸਲਾ ਲਿਖ ਦਿਓਗੇ ਤੇ ਮੈਨੂੰ ਤੋਰ ਦਿਓਗੇ ਤੇ ਕੋਈ ਨਵਾਂ ਬਣਾ ਦਿਓਗੇ। ਘੱਟੋ ਘੱਟ ਪੁੱਛ ਤੇ ਲੈਂਦੇ ਇਹਨਾਂ ਨੂੰ ਵੀ ਭਾਈ ਤੁਹਾਡਾ ਵਿਧੀ ਵਿਧਾਨ ਕੀ ਹੈ। ਤੇ ਮੈਂ ਵੈਸੇ ਇੱਕ ਬੇਨਤੀ ਕਰਦਾ, ਇਹਨਾਂ ਦੇ ਕੋਲੋਂ ਇੱਕ ਐਫੀਡੇਵਿਟ ਲੈ ਲਓ, ਤੁਹਾਡੇ ਆਖਰਕਾਰ ਕੰਮ ਆਵੇਗਾ। ਤੇ ਦੂਜੀ ਇੱਕ ਹੋਰ ਮੇਰੀ ਬੇਨਤੀ ਹੈ, ਮੈਨੂੰ ਲੱਗਦਾ ਵੀ ਤੁਹਾਨੂੰ ਨਿਯੁਕਤ ਕਰਕੇ ਇਹਨਾਂ ਨੇ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਕਿਉਂਕਿ ਇਹਨਾਂ ਦਿਨਾਂ ਵਿੱਚ ਜਿੰਨੀ ਉਹਨੇ ਵਫਾਦਾਰੀ ਕੀਤੀ ਹੈ, ਜਿੰਨੀ ਉਹਨੇ ਪੂਛ ਲਾਈ ਹੈ, ਜਿੰਨੀ ਉਹਨੇ ਚੱਪਲ ਚੱਟੀ ਹੈ, ਸ਼ਾਇਦ ਹੀ ਇੰਨੀ ਕਿਸੇ ਹੋਰ ਨੇ ਚੱਟੀ ਹੋਵੇ। ਖੈਰ, ਮੈਨੂੰ ਇੰਜ ਲੱਗਦਾ ਹੈ ਵੀ ਬਹੁਤ ਵੱਡਾ ਅਨਿਆਂ ਗੁਰਪ੍ਰੀਤ ਸਿੰਘ ਝੱਬਰ ਐਸਜੀਪੀਸੀ ਮੈਂਬਰ ਦੇ ਨਾਲ ਹੋ ਗਿਆ। ਉਹਨੂੰ ਵੀ ਕਿਸੇ ਤਖਤ ਦਾ ਹੁਣ ਜਥੇਦਾਰ ਲਾ ਹੀ ਦਿੰਦੇ, ਲਾਉਣ ਹੀ ਲੱਗੇ ਸੀ, ਕਿਉਂਕਿ ਤੁਸੀਂ ਮਿੰਟ ਇੱਕ ਲਾਉਂਦੇ ਹੋ, ਇਹਨਾਂ ਨੂੰ ਪੁੱਛਣਾ ਸੀ ਵੀ ਰਿਓੜੀਆਂ ਵਾਂਗੂ ਤੁਸੀਂ ਵਰਤਾ ਦਿੰਦੇ ਹੋ। ਥੋਪਣਾ ਹੁੰਦਾ ਪੂਰੀ ਕੌਮ ਦੇ ਉੱਤੇ ਤੇ ਚੋਣ ਉਹਦੀ ਕਰਦੇ ਨੇ ਕੁਝ ਕੁ ਬੰਦੇ। ਨਹੀਂ, ਇੰਜ ਨਹੀਂ ਚੱਲਦਾ ਹੁੰਦਾ, ਹੈ ਨਾ? ਇਸ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਗੁਰਪ੍ਰੀਤ ਸਿੰਘ ਝੱਬਰ ਦੇ ਵੀ ਨਾਲ ਆ, ਕਿਉਂਕਿ ਕਾਫੀ ਪਰੇਸ਼ਾਨ ਹੋਣਗੇ। ਤੇ ਦੂਸਰਾ ਇੱਕ ਬੇਨਤੀ ਤੁਹਾਨੂੰ ਕਰਦੇ ਆ, ਜਿਵੇਂ ਇਹਨਾਂ ਨੇ ਛੱਬੀ ਦਿਨਾਂ ਵਿੱਚ ਤਿੰਨ ਜਥੇਦਾਰ ਜਲੀਲ ਕਰਕੇ ਘਰਾਂ ਨੂੰ ਤੋਰੇ ਨੇ ਨਾ, ਹੋਵੇਗਾ ਸਨਮਾਨ ਤੁਹਾਡਾ ਵੀ ਇਸੇ ਪ੍ਰਕਾਰ, ਤੋਰਨਗੇ ਤੁਹਾਨੂੰ ਵੀ ਤੇ ਜਲੀਲ ਕਰਕੇ ਤੋਰਨਗੇ, ਤੇ ਉਸ ਤੋਂ ਬਾਅਦ ਸਿੱਖ ਪੰਥ ਦੇ ਵਿੱਚ ਆਪਾਂ ਵਿਚਰਨ ਜੋਗੇ ਨਹੀਂ ਰਹਿ ਜਾਣਾ। ਐਫੀਡੇਵਿਟ ਜ਼ਰੂਰ ਇਹਨਾਂ ਕੋਲ ਲੈ ਲਿਆ ਜੇ।